ਗੰਗੂ ਬ੍ਰਾਹਮਣ ਇਹ ਨਾਮ ਸੁਣ ਕੇ ਜੋ ਪਹਿਲਾ ਭਾਵ ਦਿਮਾਗ ਵਿੱਚ ਆਉਂਦਾ ਹੈ ਉਹ ਹੈ ਗਦਦਾਰੀ ਧੋਖਾ ਤੇ ਚਲਾਕੀ ਗੰਗੂ ਨੇ ਛੋਟੇ ਸੈਬ ਜਦਿਆਂ ਤੇ ਮਾਤਾ ਗੁਜਰਕੌਰ ਜੀ ਨੂੰ ਕਿਸ ਤਰ੍ਹਾਂ ਧੋਖੇ ਨਾਲ ਗ੍ਰਿਫਤਾਰ ਕਰਵਾਇਆ ਇਹ ਤਾਂ ਆਪਾਂ ਸਭ ਜਾਣਦੇ ਹਾਂ ਪਰ 99% ਸੰਗਤ ਇਹ ਨਹੀਂ ਜਾਣਦੀ ਕਿ ਇਹਨਾਂ ਪਾਪਾਂ ਦੇ ਭਾਗੀਦਾਰ ਦਾ ਆਪਣਾ ਅੰਤ ਕਿਵੇਂ ਤੜਫ-ਤੜਫ ਕੇ ਹੋਇਆ ਕਿਵੇਂ ਜਿਹੜੀਆਂ ਮੋਹਰਾਂ ਦੀ ਖੁਰਜੀ ਪਿੱਛੇ ਉਹ ਘਾੜ ਤਾਂ ਕਰਦਾ ਰਿਹਾ ਅੱਗੇ ਚੱਲ ਕੇ ਉਹੀ ਖੁਰਜੀ ਗੰਗੂ ਦੀ ਦਰਦਨਾਕ ਮੌਤ ਦਾ ਕਾਰਨ ਬਣੀ ਇਹ ਸਭ ਕੁਝ ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ ਪਰ ਅੱਗੇ ਵਧਣ ਤੋਂ ਪਹਿਲਾਂ ਸੰਗਤ ਜੀ ਮੈਂ ਹਰ ਵਾਰ ਬੇਨਤੀ ਕਰਦਾ ਹਾਂ ਕਿ ਤੁਸੀਂ ਸਾਡੇ ਕੰਮ ਨੂੰ ਬੜਾ ਸਰਉਂਦੇ ਹੋ ਪਰ ਫਿਰ ਵੀ 90% ਸੰਗਤ ਨੇ ਚੈਨਲ ਸਬਸਕ੍ਰਾਈਬ ਹੀ ਨਹੀਂ ਕੀਤਾ ਹੋਇਆ ਇਸ ਲਈ ਅੱਗੇ ਵਧਣ ਤੋਂ ਪਹਿਲਾਂ ਸਕਸੈਸਦਾਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਹੁਣ ਆਪਾਂ ਗੱਲ ਕਰਦੇ ਹਾਂ ਗੰਗੂ ਗੱਦਾਰ ਦੀ ਮੌਤ ਬਾਰੇ ਜਿਸ ਲਾਲਚ ਵਿੱਚ ਅੰਨਾ ਹੋ ਕੇ ਉਹਨੇ ਮਾਤਾ ਜੀ ਤੇ ਛੋਟੇ ਸਹਿਬਜ਼ਾਦੇ ਨੂੰ ਗ੍ਰਿਫਤਾਰ ਕਰਵਾਇਆ ਸੀ ਅੱਗੇ ਚਲ ਕੇ ਮਾਤਾ ਜੀ ਦੀ ਉਹੀ ਮੋਹਰਾਂ ਵਾਲੀ ਖੁਰਜੀ ਉਸ ਪਾਪੀ ਗੰਗੂ ਦੀ ਦਰਦਨਾਖ ਮੌਤ ਦਾ ਕਾਰਨ ਬਣੀ ਦਰਸਲ ਜਦੋਂ ਮਾਤਾ ਗੁਜਰਕੌਰ ਜੀ ਨੇ ਕੁੰਮੇ ਮਾਸਕੀ ਤੇ ਲక్ష్ਮੀ ਨਾਮ ਦੀ ਬ੍ਰਾਹਮਣੀ ਤੋਂ ਵਿਦਾ ਲੈਂਦੇ ਹੋਏ ਉਹਨਾਂ ਨੂੰ ਸ਼ੁਕਰਾਨੇ ਵਜੋਂ ਕੁਝ ਮੋਹਰਾਂ ਤੇ ਗਹਿਣੇ ਦਿੱਤੇ ਸਨ ਤਾਂ ਮਾਤਾ ਜੀ ਦੀ ਮੋਹਰਾਂ ਵਾਲੀ ਖੁਰਜੀ ਤੇ ਗੰਗੂ ਦੀ ਨਿਗਾ ਬੇਈਮਾਨ ਹੋ ਗਈ ਇਸੇ ਕਰਕੇ ਹੀ ਉਹ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਲੈ ਕੇ ਆਇਆ ਸੀ ਨਹੀਂ ਤਾਂ ਇਹੋ ਜੇ ਲੂਣ ਹਰਾਮੀ ਨੂੰ ਗੁਰੂ ਪਰਿਵਾਰ ਨਾਲ ਕੋਈ ਹਮਦਰਦੀ ਥੋੜੀ ਸੀ ਤੇ ਉਸ ਰਾਤ ਜਦੋਂ ਥੱਕੇ ਟੁੱਟੇ ਮਾਤਾ ਜੀ ਦੀ ਅੱਖ ਲੱਗ ਗਈ ਤਾਂ ਗੰਗੂ ਨੇ ਉਹ ਖੁਰਜੀ ਉੱਥੋਂ ਖਿਸਕਾ ਲਈ ਤੇ ਬਾਹਰ ਕਿਸੇ ਥਾਂ ਤੇ ਲੈ ਕੇ ਜ਼ਮੀਨ ਵਿੱਚ ਘੱਡ ਦਿੱਤੀ ਤੇ ਜਦੋਂ ਮਾਤਾ ਜੀ ਨੇ ਗੰਗੂ ਤੋਂ ਉਸ ਮੋਹਰਾ ਵਾਲੀ ਖੁਰਜੀ ਬਾਰੇ ਪੁੱਛਿਆ ਤਾਂ ਗੰਗੂ ਪਰਖ ਉੱਠਿਆ ਕਿਉਂਕਿ ਹੁਣ ਗੁਰੂ ਪਰਿਵਾਰ ਦੇ ਜੀਵਾਂ ਤੋਂ ਪਿੱਛੇ ਛਡੋਣ ਲਈ ਗੰਗੂ ਨੂੰ ਕੋਈ ਬਹਾਨਾ ਚਾਹੀਦਾ ਸੀ ਕਿਉਂਕਿ ਆਪਣੇ ਜਿਹੜੇ ਕੰਮ ਨੂੰ ਸਿਰੇ ਚੜਾਉਣ ਲਈ ਉਹ ਮਾਤਾ ਜੀ ਤੇ ਬੱਚਿਆਂ ਨੂੰ ਆਪਣੇ ਘਰੇ ਲਿਆਇਆ ਸੀ ਉਹ ਕੰਮ ਪੂਰਾ ਹੋ ਚੁੱਕਿਆ ਸੀ ਸੋ ਮਾਤਾ ਜੀ ਦੇ ਸਹਿਸਬਾਹੀ ਖੁਰਜੀ ਬਾਰੇ ਮੜਾ ਜਾ ਪੁੱਛਣ ਤੇ ਹੀ ਕਹਿੰਦਾ ਇੱਕ ਤਾਂ ਮੈਂ ਆਪਣੇ ਸਾਰੇ ਪਰਿਵਾਰ ਦੀ ਜਾਨ ਦਾਤੇ ਲਾ ਕੇ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਪਨਾਹ ਦਿੱਤੀ ਹੋਈ ਹੈ ਉਤੋਂ ਤੁਸੀਂ ਮੇਰੇ ਤੇ ਹੀ ਚੋਰੀ ਦਾ ਇਲਜ਼ਾਮ ਲਾ ਰਹੇ ਹੋ ਇਹ ਕਹਿ ਕੇ ਗੰਗੂ ਮਾਤਾ ਜੀ ਤੇ ਸਹਿਬਜਾਦਿਆਂ ਨੂੰ ਘਰ ਦੇ ਇੱਕ ਕਮਰੇ ਚ ਬੰਦ ਕਰਕੇ ਸਿੱਧਾ ਜਾ ਪਹੁੰਚੇ ਅਮਰਿੰਡੇ ਦੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਕੋਲ ਤੇ ਸ਼ਿਕਾਇਤ ਕਰਕੇ ਬਜ਼ੁਰਗ ਮਾਤਾ ਜੀ ਤੇ ਮਾਸੂਮ ਸਹਿਬਜ਼ਾਦੇ ਨੂੰ ਗ੍ਰਿਫਤਾਰ ਕਰਵਾ ਦਿੱਤਾ ਇਸ ਤੋਂ ਬਾਅਦ ਅੱਗੇ ਦੀ ਅੱਗੇ ਕੀ ਹੋਇਆ ਕਿਵੇਂ-ਕਿਵੇਂ ਇਹਨਾਂ ਮਹਾਨ ਸ਼ਹਾਦਤਾਂ ਦੀ ਦਾਸਤਾਨ ਅੱਗੇ ਵਧੀ ਉਹ ਸਭ ਤਾਂ ਆਪਾਂ ਜਾਣਦੇ ਹੀ ਹਾਂ ਪਰ ਜਦੋਂ ਜਾਨੀ ਖਾਨ ਤੇ ਮਾਨੀ ਖਾਨ ਸਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਸਰਹੰਦ ਲੈ ਕੇ ਗਏ ਤਾਂ ਮਾਤਾ ਜੀ ਤੋਂ ਸੁਨੇ ਬਿਆਨਾਂ ਦੇ ਆਧਾਰ ਤੇ ਜਾਨੀਖਾਨ ਤੇ ਮਾਨੀਖਾਨ ਨੇ ਵਜ਼ੀਰ ਖਾਨ ਨੂੰ ਦੱਸਿਆ ਕਿ ਮਾਤਾ ਜੀ ਕੋਲ ਇੱਕ ਮੋਹਰਾਂ ਵਾਲੀ ਖੁਰਜੀ ਵੀ ਸੀ ਜਿਸ ਨੂੰ ਗੰਗੂ ਨੇ ਚੋਰੀ ਕਰ ਲਿਆ ਹੈ ਗੰਗੂ ਆਪ ਤਾਂ ਘਰੇ ਬੈਠਾ ਹਕੂਮਤ ਦੇ ਦੁਸ਼ਮਣ ਫੜਵਾ ਕੇ ਮਨ ਹੀ ਮਨ ਵੱਡੇ ਵੱਡੇ ਸਰਕਾਰੀ ਇਨਾਮਾਂ ਦੀ ਆਸ ਲਾਈ ਬੈਠਾ ਸੀ ਇਨਾਮ ਤਾਂ ਕੀ ਮਿਲਣਾ ਸੀ ਵਜ਼ੀਰ ਖਾਨ ਨੇ ਜਾਨੀਖਾਨ ਤੇ ਮਾਨੀਖਾਨ ਨੂੰ ਉਹ ਖੁਰਜੀ ਵੀ ਗੰਗੂ ਤੋਂ ਵਸੂਲ ਕਰਕੇ ਸਾਰੀ ਰਕਮ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਨ ਦਾ ਹੁਕਮ ਦੇ ਦਿੱਤਾ ਪਰ ਜਦੋਂ ਲਾਲਚੀ ਗੰਗੂ ਐ ਨਾ ਮੰਨਿਆ ਕਿ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੈ ਤਾਂ ਅਹਿਲਕਾਰਾਂ ਨੇ ਉਹਨੂੰ ਕੋਤਵਾਲੀ 'ਚ ਲਿਜਾ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਆਖਰਕਾਰ ਕੁੱਟ ਤੋਂ ਬਚਣ ਲਈ ਉਸ ਡਰਪੋਕ ਨੇ ਕਬੂਲ ਕਰ ਲਿਆ ਕਿ ਮੋਹਰਾਂ ਵਾਲੀ ਖੁਰਜੀ ਉਹਦੇ ਕੋਲ ਹੀ ਹੈ। ਉਹਨੇ ਸਵੇਰ ਤੋਂ ਸ਼ਾਮ ਤੱਕ ਕਈ ਥਾਵਾਂ ਤੇ ਨਿਸ਼ਾਨਦੇਹੀ ਕਰਵਾ ਕੇ ਖੱਡੇ ਪਟਵਾ ਦਿੱਤੇ। ਪਰ ਖੁਰਜੀ ਕਿਤੋਂ ਨਾ ਲੱਭੀ। ਗਿਆਨੀ ਸੋਹਣ ਸਿੰਘ ਸ਼ੀਤਲ ਲਿਖਦੇ ਹਨ ਕਿ ਮਾਸੂਮ ਸਹਿਬ ਜਦਿਆਂ ਦੀ ਸ਼ਹਾਦਤ ਦਾ ਗੰਗੂ ਦੇ ਦਿਮਾਗ ਤੇ ਇੰਨਾ ਡੂੰਘਾ ਅਸਰ ਹੋਇਆ ਸੀ ਕਿ ਉਹ ਆਪਣੇ ਹੋਸ਼-ਹਵਾਸ ਖੋ ਬੈਠਾ ਸੀ। ਕੁਝ ਲਿਖਦੇ ਹਨ ਕਿ ਇਹ ਤਾਂ ਹੋਣਾ ਹੀ ਸੀ। ਗੰਗੂ ਨੂੰ ਆਪਣੀ ਕਰਨੀ ਦਾ ਫਲ ਮਿਲਿਆ ਮੁੱਖੀ ਗੱਲ ਇਹ ਹੈ ਕਿ ਸਹਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਗੰਗੂ ਦੀ ਹਾਲਤ ਪਾਗਲਾ ਵਰਗੀ ਹੋ ਗਈ ਸੀ ਤੇ ਇਸੇ ਕਰਕੇ ਇਹ ਗੱਲ ਉਹਦੇ ਦਿਮਾਗ ਚੋਂ ਨਿਕਲ ਗਈ ਸੀ ਕਿ ਉਹਨੇ ਖੁਰਜੀ ਕਿਹੜੀ ਥਾਂ ਤੇ ਦੱਬੀ ਹੈ ਪਰ ਜਾਨੀ ਖਾਨ ਤੇ ਮਾਨੀ ਖਾਨ ਨੂੰ ਲੱਗ ਰਿਹਾ ਸੀ ਕਿ ਗੰਗੂ ਜਾਣ ਬੁਝ ਕੇ ਉਹਨਾਂ ਨੂੰ ਮੂਰਖ ਬਣਾ ਰਿਹਾ ਹੈ ਸੋ ਉਹਨਾਂ ਦੇ ਇਸ਼ਾਰੇ ਤੇ ਅਹਿਲਕਾਰਾਂ ਨੇ ਗੰਗੂ ਨੂੰ ਕੁਤਵਾਲੀ ਚ ਪੁੱਠਾ ਲਮਕਾ ਲਿਆ ਤੇ ਕਟਾਪਾ ਚਾੜਨਾ ਸ਼ੁਰੂ ਕਰਤਾ ਤਿੰਨ ਚਾਰ ਦਿਨ ਤੱਕ ਉਸਨੂੰ ਭੁੱਖੇ ਤੇ ਐਨ ਨੂੰ ਕੁੱਟ ਪੈਂਦੀ ਰਹੀ ਉਹਨੂੰ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਜੇ ਆਪਣੀ ਜਾਨ ਬਚਾਉਣੀ ਚਾਹਨਾ ਹੈ ਤਾਂ ਦੱਸ ਦੇ ਖੁਰਜੀ ਕਿੱਥੇ ਲੁਕੋਈ ਹੈ ਪਰ ਉਹ ਦੱਸਦਾ ਤਾਂ ਤਾਂ ਜੇ ਉਹਨੂੰ ਪਤਾ ਹੁੰਦਾ ਤਿੰਨ ਚਾਰ ਦਿਨ ਤੱਕ ਰੱਜ ਕੇ ਹੱਥ ਔਲਾ ਕਰਨ ਤੋਂ ਬਾਅਦ ਵੀ ਜਦੋਂ ਕੁਝ ਪਤਾ ਨਾ ਚੱਲਿਆ ਤਾਂ ਅਹਲਕਾਰ ਵੀ ਦੂਜੇ ਕੰਮਾਂ 'ਚ ਰੁੱਝ ਗਏ ਗੰਗੂ ਠੰਡ ਦੇ ਦਿਨਾਂ 'ਚ ਲਹੂ ਲੋਹਾਨ ਉੱਥੇ ਕੋਤਵਾਲੀ ਜੀ ਇੱਕ ਨੁੱਕਰ 'ਚ ਪਿਆ ਤੜਫਦਾ ਰਿਹਾ ਤੇ ਨਰਕਾਂ 'ਚ ਜਾਣ ਤੋਂ ਪਹਿਲਾਂ ਉਹਨੇ ਕਈ ਦਿਨਾਂ ਤੱਕ ਇਸੇ ਧਰਤੀ ਤੇ ਹੀ ਨਰਕ ਭੋਗਿਆ ਤੇ ਫੇਰ ਉੱਥੇ ਪਏ ਪਏ ਦੀ ਹੀ ਕਦੋਂ ਤੜਫਦੇ ਹੋਏ ਦੀ ਜਾਨ ਨਿਕਲ ਗਈ ਇਹ ਤਾਂ ਫੇਰ ਬਾਅਦ 'ਚ ਹੀ ਪਤਾ ਲੱਗਾ ਉਦੀ ਮੌਤ ਦੇ ਕੁਝ ਬਿਰਿਆਂ ਬਾਅਦ ਜਦੋਂ ਪਾਪੀਆਂ ਦੇ ਸ਼ਹਿਰ ਸਰਹੰਦ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਕੈਰ ਵਰਿਆ ਤਾਂ ਪਾਪੀ ਗੰਗੂ ਦਾ ਪਿੰਡ ਵੀ ਕਿੱਥੇ ਬਚਣਾ ਸੀ ਸਿੰਘਾਂ ਨੇ ਪਿੰਡ ਥੇੜੀ ਤੇ ਹਮਲਾ ਕਰਕੇ ਉਹ ਸਾਰੇ ਘਰ ਤੈਸਨੇਸ ਕਰ ਦਿੱਤੇ ਜੋ ਗੁਰੂ ਘਰ ਦੇ ਵਿਰੋਧੀ ਸਨ ਸੋ ਇਸ ਤਰ੍ਹਾਂ ਤੜਫ ਤੜਫ ਕੇ ਉਸ ਗੱਦਾਰ ਪਾਪੀ ਦਾ ਅੰਤ ਹੋਇਆ ਤੇ ਮਰਿੰਡੇ ਦੀ ਕੋਤਵਾਲੀ ਚ ਜਾਨੀ ਖਾਨ ਤੇ ਮਾਨੀ ਖਾਨ ਨੇ ਮਾਸੂਮ ਸੈਬ ਜਦੈਨੂ ਕਿਸ ਤਰ੍ਹਾਂ ਸਾਰੀ ਰਾਤ ਬੋਰੀਆਂ ਚ ਬੰਨੀ ਰੱਖਿਆ ਇਹ ਜਾਣਨ ਲਈ ਤੁਸੀਂ ਇਸ ਵੀਡੀਓ ਤੇ ਕਲਿੱਕ ਕਰ ਸਕਦੇ ਹੋ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ